ਚ ਗੁੰਡਾ ਕਰਦੀ ਦਾ ਹੋਇਆ ਨੰਗਾ ਨਾਮ ਚ ਮੱਕੀ ਦੀ ਫਸਲ ਸਕਾਉ ਨੂੰ ਲੈ ਕੇ ਹੋਈ ਦੇਰੀ ਤੋਂ ਭਖਿਆ ਵਿਵਾਦ ਪ੍ਰਵਾਸੀ ਮਜ਼ਦੂਰਾ ਤੇ ਕਿਸਾਨ ਪਰਿਵਾਰ ਵਿਚਾਲੇ ਹਿੰਸਕ ਝੜਪ ਜ਼ਖਮੀ ਕਿਸਾਨ ਤੇ ਮਜ਼ਦੂਰ ਸਿਵਲ ਹਸਪਤਾਲ ਚ ਚੇਰੇ ਇਲਾਜ ਝੜਪ ਦੌਰਾਨ ਇੱਕ ਆਰਤੀ ਦੇ ਦਫਤਰ ਦੇ ਟੁੱਟ ਗਏ ਸ਼ੀਸ਼ੇ ਸultanpur Lodhi ਦੀ ਨਵੀਂ ਦਾਣਾ ਮੰਡੀ ਚ ਉਸ ਵੇਲੇ ਵੱਡਾ ਹੰਗਾਮਾ ਹੋ ਗਿਆ ਜਦੋਂ ਇੱਕ ਕਿਸਾਨ ਪਰਿਵਾਰ ਅਤੇ ਪ੍ਰਵਾਸੀ ਮਜ਼ਦੂਰਾ ਵਿਚਾਲੇ ਇੱਕ ਛੋਟੇ ਜਿਹੇ ਵਿਵਾਦ ਨੇ ਹਿੰਸਕ ਰੂਪ ਧਾਰਨ ਕਰ ਲਿਆ ਇਸ ਝੜਪ ਦੌਰਾਨ ਕਿਸਾਨ ਪਰਿਵਾਰ ਅਤੇ ਕੁਝ ਪ੍ਰਵਾਸੀ ਮਜ਼ਦੂਰ ਵੀ ਜ਼ਖਮੀ ਹੋਏ ਜਿਨ੍ਹਾਂ ਨੂੰ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਜ਼ੇਰੇ ਇਲਾਜ ਹਨ ਦੱਸਿਆ ਜਾ ਰਿਹਾ ਹੈ ਕਿ ਕਿਸਾਨ ਦੀ ਮੱਕੀ ਸਕਾਉ ਨੂੰ ਲੈ ਕੇ ਹੋ ਰਹੀ ਦੇਰੀ ਕਾਰਨ ਇਸ ਵਿਵਾਦ ਦੀ ਸ਼ੁਰੂਆਤ ਹੋਈ ਕਿਸਾਨ ਦਾ ਕਹਿਣਾ ਸੀ ਕਿ ਉਸ ਦੀ ਫਸਲ ਨੂੰ ਸਮੇਂ ਸਿਰ ਸੁਕਾਇਆ ਜਾਵੇ ਆਉਣ ਵਾਲੇ ਦਿਨਾਂ ਵਿੱਚ ਭਾਰੀ ਮੀਂਹ ਦੇ ਪੈਣ ਦਾ ਖਤਸ਼ਾ ਹੈ ਜਿਸ ਤੇ ਚਲਦਿਆ ਉਸਦੀ ਫਸਲ ਜਿੰਨੀ ਵੀ ਸੁੱਕੀ ਹੈ ਉਸ ਨੂੰ ਮੁਰ ਟਰਾਲੀ ਵਿੱਚ ਲੋਡ ਕਰ ਦਿੱਤਾ ਜਾਵੇ ਪਰੰਤੂ ਜਦ ਕਿਸਾਨ ਪਰਿਵਾਰ ਦੀ ਲੇਬਰ ਅਤੇ ਉਸ ਦੇ ਇੰਚਾਰਜ ਨੇ ਇੱਕ ਨਹੀਂ ਸੁਣੀ ਤਾਂ ਉਸ ਨੇ ਇਸ ਦਾ ਵਿਰੋਧ ਕੀਤਾ ਜਿਸ ਤੋਂ ਬਾਅਦ ਦੋਹਾਂ ਧਿਰਾਂ ਵਿੱਚ ਮਾਹੌਲ ਗਰਮਾ ਗਿਆ ਅਤੇ ਵੇਖਦੇ ਹੀ ਵੇਖਦੇ ਹਿੰਸਕ ਰੂਪ ਧਾਰਨ ਕਰ ਲਿਆ ਗਿਆ ਕਿਸਾਨ ਪਰਿਵਾਰ ਦਾ ਦੋਸ਼ ਹੈ ਕਿ ਸੌਦੇ ਕਰੀਪ ਪ੍ਰਵਾਸੀ ਮਜ਼ਦੂਰਾਂ ਨੇ ਡਾਂਗਾ ਸੋਟੇ ਇੱਟਾ ਪੱਥਰਾ ਦੇ ਨਾਲ ਉਨ੍ਹਾਂ ਤੇ ਹਮਲਾ ਕੀਤਾ ਅਤੇ ਉਹਨਾਂ ਨੂੰ ਜ਼ਖਮੀ ਕੀਤਾ ਹੈ ਪੰਜਾਬ ਵਿੱਚ ਹੀ ਪੰਜਾਬੀਆਂ ਉਤੇ ਹਮਲੇ ਹੋ ਰਹੇ ਨੇ ਉਹ ਵੀ ਪ੍ਰਵਾਸੀ ਮਜ਼ਦੂਰਾ ਵੱਲੋਂ ਦੂਜੇ ਪਾਸੇ ਪ੍ਰਵਾਸੀ ਮਜ਼ਦੂਰਾ ਦਾ ਕਹਿਣਾ ਸੀ ਕਿ ਸਾਡੇ ਨਾਲ ਧੱਕੇਸ਼ਾਹੀ ਕੀਤੀ ਹੈ ਅਸੀਂ ਕਿਸੇ ਨਾਲ ਵੀ ਕੁੱਟਮਾਰ ਨਹੀਂ ਕੀਤੀ ਅਤੇ ਨਾ ਹੀ ਕਿਸੇ ਦੁਕਾਨ ਦੇ ਸ਼ੀਸ਼ੇ ਤੋੜੇ ਹਨ ਉਧਰ ਇਸ ਵਿਵਾਦ ਵਿੱਚ ਅਲ ਇੱਕ ਆਰਤੀ ਦੀ ਦੁਕਾਨ ਦੇ ਸ਼ੀਸ਼ੇ ਉਦੋਂ ਚੱਕਣਾ ਛੁਰ ਹੋ ਗਏ ਜਦੋਂ ਇਹ ਦੋਵੇਂ ਧਿਰਾਂ ਭਿੜਦੀਆਂ ਹੋਈਆਂ ਉਸ ਦੀ ਦੁਕਾਨ ਦੇ ਬਾਹਰ ਪਹੁੰਚ ਗਈਆਂ ਆਰਤੀ ਦਾ aarop ਹੈ ਕਿ ਉਸ ਦੇ ਦੁਕਾਨ ਦੇ ਬਾਹਰ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ ਅਤੇ ਉਸ ਦੀ ਦੁਕਾਨ ਤੇ ਭੰਨ ਤੋੜ ਕੀਤੀ ਗਈ ਹੈ ਜਿਸ ਦਾ ਉਸ ਨੂੰ ਨਿਆਇ ਚਾਹੀਦਾ ਹੈ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਅਤੇ ਕੈਸ ਕੋੜਾ ਦੀ ਵਿਸ਼ੇਸ਼ ਰਿਪੋਰਟ। ਬਾਹਰ ਸੀ ਆ ਹੁਣੀ ਆਇਆ ਮੈਨੂੰ ਤੇ ਮੇਰੇ ਆ ਮਨੀਮ ਸਾਹਿਬ ਤੇ ਮੇਰੇ ਆ ਲੇਬਰ ਵਾਲੇ ਫੋਨ ਕਰਦੇ ਸੀ ਜੀ ਇੱਥੇ ਕੋਈ ਹੰਗਾਮਾ ਕਰਦੇ ਸਾਡੀ ਲੇਬਰ ਨਾ ਕਿਸੇ ਹੋਰ ਦੇ ਵੀ ਕੰਮ ਜਦੋਂ ਘਟ ਹੋਵੇ ਫੜ ਲੈਂਦੀ ਹੈ ਜੀ ਕੰਮ। ਉਹ ਉਹਨਾਂ ਕਿਤੇ ਹੋਰ ਆ ਬਾਠ ਟਰੇਡਿੰਗ ਵਾਲੇ ਇਹਨਾਂ ਦਾ ਕੰਮ ਫੜਿਆ ਸੀ ਜ਼ਿੰਮੇਦਾਰ ਦੇ ਜਿਹੜੇ ਝੱਲ ਤੋਂ ਆ ਮੇਜਰ ਹੋਣੀ ਕੋਈ ਤੇ ਉਹ ਕਿਤੇ ਝੱਡ ਜੁੜੂ ਮਾਨ ਚ ਲੇਟ ਹੋ ਗਏ ਉਹਨੇ ਗਾਲਾਂ ਗੂਲਾਂ ਕੱਢ ਸੱਟੀਆਂ ਇਹਨਾਂ ਨੂੰ ਤੇ ਇਹ ਬਾਅਦ ਵਿੱਚ ਲੇਬਰ ਵਾਲੇ ਵੀ ਥੋੜਾ ਜਿਹਾ ਔਖੇ ਦਿੱਤੇ ਹੋਏ ਆ ਕਿਤੇ ਜੋ ਵੀ ਦੁਕਾਨ ਚ ਵੜ ਗਿਆ ਉਹ ਕੁੜਦੇ ਹੀ ਜ਼ਿਆਦਾ ਉਹਨਾਂ ਨੇ ਇਹਨਾਂ ਨੂੰ ਕੁੱਟਣ ਦੇ ਮਾਰਿਆ ਉਹਨਾਂ ਜਦੋਂ ਅੰਦਰੋਂ ਲੋਕ ਲਾ ਲਿਆ ਜੀ ਇਹਨਾਂ ਨੇ ਸ਼ੀਸ਼ੇ ਪੰਨੇ ਆ ਅੰਦਰ ਰਾਨ ਕੇ ਮਾਰ ਮਾਰ ਕੇ ਆ ਦੇਖੇ ਦੇਖਿਆ ਹੀ ਤੁਸੀਂ ਇਹ ਦੁਕਾਨ ਦਾ ਹਾਲ ਕੀ ਕੀਤਾ ਹੈ ਸਾਰੇ ਸ਼ੀਸ਼ੇ ਭੰਨ ਭੰਨ ਕੇ ਗੁੰਡਾਗਰਦੀ ਫੁੱਲ ਕੀਤੀ ਡਾਂਗਾ ਨਾਲ ਡਿੱਟਾਂ ਨਾਲ ਇਹ ਸਾਰਾ ਸਾਡਾ ਆਫਿਸ ਤੋੜਿਆ ਕਿ ਬਹੁਤ ਮਾੜੀ ਗੱਲ ਹੈ ਜੀ ਇਹ ਮਤਲਬ ਜੇ ਕਿਸੇ ਲੇਬਰ ਨਾਲ ਹੋ ਵੀ ਗਿਆ ਲੇਬਰ ਕੰਮ ਕਦੇ ਘੱਟ ਕਰਦੀ ਕਦੇ ਵੱਧ ਕਰਦੀ ਪਰ ਇਹ ਕਿਸੇ ਦੀਆਂ ਦੁਕਾਨਾਂ ਤੋੜਨ ਦਾ ਕੀ ਮਤਲਬ ਹੈ ਜੀ ਇਹ ਬਿਲਕੁਲ ਧੱਕੇਸ਼ਾਈ ਹੈ ਇਹਦਾ ਇਨਸਾਫ ਮਿਲਣਾ ਚਾਹੀਦਾ ਕੀ ਦੁਕਾਨ ਦਾ ਨਾਮ ਕੀ ਕਿੰਨਾ ਨੰਬਰ ਦੁਕਾਨ ਹੈ ਸੰਜਮ ਟਰੇਡਿੰਗ ਕੰਪਨੀ ਹੈ ਜੀ 133 ਨੰਬਰ ਦੁਕਾਨ ਹੈ ਕਿੰਨੇ ਕਬਜ ਦੀ ਘਟਨਾ ਹੈ ਆ ਮੈਨੂੰ ਲੱਗਦਾ ਜੀ 1:00 ਘੰਟਾ ਹੋਇਆ ਹੋਊ ਉਹ ਮੈਂ ਆਪਣੇ ਹੋਰ ਦਫਤਰ ਗਿਆ ਸੀ ਏਜੰਸੀ ਵਾਲੇ ਤੇ ਮੈਨੂੰ ਇਹ ਪਿੱਛੇ ਫੋਨ ਕਰਦੇ ਮੈਨੂੰ ਬਾਹਰੋਂ ਕਿਤੇ ਫੋਨ ਆਇਆ ਤੇ ਇਹਦਾ ਤੇ ਮੇਰੇ ਕੋਲ ਚੱਕ ਨਹੀਂ ਹੋਇਆ ਤੇ ਲੇਬਰ ਹੋਰ ਕਿਸੇ ਦਾ ਚੱਕਿਆ ਤੇ ਮੈਂ ਭੱਜਿਆ ਉਥੋਂ ਜਦੋਂ ਉਹਨੇ ਦੱਸਿਆ ਵੀ ਇਦਾਂ ਲੜਾਈ ਹੋ ਗਈ ਆ ਤੇ ਉਹ ਮਾਰਨ ਨੂੰ ਫਿਰਦੇ ਸਾਡੇ ਬੰਦਿਆਂ ਨੂੰ ਤੇ ਦਫਤਰ ਤੇ ਵੀ ਮਤਲਬ ਹਮਲਾ ਕੀਤਾ ਉਹਨਾਂ ਨੇ ਮੈਂ ਉਥੋਂ ਭੱਜਿਆ ਤੇ ਆਉਂਦਿਆਂ ਨੂੰ ਆ ਸਾਰੀ ਘਟਨਾ ਹੋਈ ਹੁਣ ਪੁਲਿਸ ਨੂੰ ਸੂਚਿਤ ਕਰਤਾ ਤੁਸੀਂ ਆ ਮੈਂ ਕਰ ਰਿਹਾ ਜੀ ਬਲਕਾਰ ਮੁੰਸ਼ੀ ਨੂੰ ਫੋਨ ਕੀਤਾ ਉਹ ਇਥੋਂ ਬਦਲ ਹੋ ਗਿਆ ਸੀ ਤਾਂ ਮੈਂ ਹੁਣ ਹੋਰ ਇੱਕ ਨੰਬਰ ਤੇ ਆ ਉੱਥੇ ਕਾਲ ਕਰ ਰਿਹਾ ਕੋਸ਼ਿਸ਼ ਕਰ ਰਿਹਾ ਕੀ ਮੰਗ ਕੀ ਕਰਨਾ ਚਾਹੁੰਦੇ ਆ ਮੰਗਿਆ ਜੀ ਇਹ ਗੁੰਡਾਗਰਦੀ ਆ ਸ਼ਰੇਆਮ ਬਿਲਕੁਲ ਗੁੰਡਾਗਰਦੀ ਆ ਇਹ ਲੇਬਰ ਆ ਇੱਕ ਇੰਨੇ ਤਬਕਾ ਬੈਠਾ ਵਿਚਾਰਾ ਇਹਨਾਂ ਨੂੰ ਪਿਆਰ ਨਾਲ ਜਾਂ ਕਿਤੇ ਮਾੜਾ ਮੋਟਾ ਦਾਬ ਇਹਨਾਂ ਦਾ ਕੰਮ ਕਰਾ ਲੋਂਗੇ ਤੇ ਜੇ ਇਹਨਾਂ ਨੂੰ ਕੁੱਟਣ ਲੱਭ ਜੋਂਗੇ ਤੇ ਪਿੱਛੇ ਜਾ ਕੇ ਹੋਰ ਆੜਦੀਆਂ ਦੇ ਦਫ਼ਤਰ ਤੋੜੋਂਗੇ ਤੇ ਇਹ ਕੋਈ ਇਹ ਕੋਈ ਸ਼ਰਾਫਤ ਵਾਲਾ ਕੰਮ ਆ ਜੀ ਇਹ ਤਾਂ ਗੁੰਡਾਗਰਦੀ ਹੋਗੀ ਕਿੰਨੇ ਕੁ ਲੋਕ ਸੀਗੇ ਮੈਂ ਤਾਂ ਇੱਥੇ ਨਹੀਂ ਸੀ ਕਿੰਨੇ ਸੀ ਪੰਜ ਜਣੇ ਇਹ ਆ ਸਾਡੇ ਮਰੀਮ ਸਾਹਿਬ ਦਫ਼ਤਰ ਦੇ ਅੰਦਰ ਸੀਗੇ ਤੁਸੀਂ ਹਾਂ ਪੰਜ ਪੰਜ ਜਣੇ ਸੀ ਜਿਨ੍ਹਾਂ ਨੇ ਮੁੰਡਿਆਂ ਨੇ ਇਹ ਆਣ ਕੇ ਸ਼ੀਸ਼ੇ ਬੰਨੇ ਆ ਜੀ ਸਾਰੇ ਇਹ ਸਾਇਆ ਚਾਲ ਨੂੰ ਬਿਲੋਂਗ ਕਰਦੇ ਲਈ ਚਾਲ ਨੂੰ ਸਾਰੇ ਮੇਜਰ ਸਿੰਘ ਨਾਲ ਸੀ ਉਹਦੀ ਕਰਦਾ ਹੋਇਤੀ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮਿਥਲੇਸ਼ ਠਾਕੁਰ ਕੀ ਆਜ ਘਟ ਰਹਾ ਹੈ ਕਿ ਆਵੀ ਮੰਡੀ ਆਜ ਪਰਸੋ ਦਾ ਪਰਸੋ ਦਾ ਗੱਲ ਹੈਗਾ ਜੀ ਪਰਸੋ ਬੰਦੇ ਸਤਾ ਪਿਆ ਸੀ ਕਹਿੰਦਾ ਚੁੱਪ ਕਰਕੇ ਸੋ ਜਾਓ ਬੰਦੇ ਬੋਲਦਾ ਸੀ ਉਹਨੇ ਕੁੱਟਣ ਲੱਗ ਪਿਆ ਮਾਰਾਇ ਤੇ ਮੇ ਨੂੰ ਬਟਟੀਆਂ ਲਗਾਏ ਜੀ ਮੈਂ ਕੁਝ ਨਹੀਂ ਬੋਲਿਆ ਉਸ ਦਿਨ ਤੇ ਗਲਤੀ ਮੈਨੂੰ ਰਹਿਣ ਦਿੱਤਾ ਕਹਿੰਦੇ ਚਲੋ ਕੋਈ ਬੰਦੇ ਸਤਾ ਪਿਆ ਤਾਂ ਰਹਿਣ ਦਿਓ ਆਜ ਫਿਰ ਕੁੱਟਣ ਲੱਗ ਪਿਆ ਜੀ ਅੱਜ ਕੁੱਟਣ ਲੱਗ ਗਿਆ ਉਹਨੂੰ ਮੈਂ ਕਿਹਾ ਜੀ ਸਰਦਾਰ ਜੀ ਬੰਦੇ ਨੂੰ ਕਾਹਨੂੰ ਛੇੜਨਾ ਹੈ ਤੁਸੀਂ ਜਿਹੜਾ ਤੁਹਾਡੇ ਮਾਲਕ ਹੈਗਾ ਜਿਹੜਾ ਚੌਧਰੀ ਹੈ ਉਹਨੂੰ ਕੋ ਸਦਾ ਉਹਦੇ ਬਾਪੂ ਦਾ ਗਲਤੀ ਨਹੀਂ ਹੈ ਕੋਈ ਬਾਪੂ ਜਿਹੜਾ ਹੈਗਾ ਬਾਪੂ ਕਹਿੰਦਾ ਰਹਿਣ ਦੇ ਰਹਿਣ ਦੇ ਠੀਕ ਹੈ ਜੀ ਬਾਪੂ ਜਿਹੜਾ ਨੇ ਬਾਪੂ ਸਾਰੇ ਤੇਰੀ ਬੈ ਕੇ ਸਿਖਾਇਆ ਤਿੰਨ ਬੰਦੇ ਆਸੀ ਓਏ ਸਾਰੇ ਬੰਦੇ ਆਪੇ ਕਮਲ ਦੇ ਹੈਗਾ ਜੀ ਜਿਹੜਾ ਬੰਦੇ ਉੱਤੇ ਸੁੱਤਾ ਪਿਆ ਉਹਨੂੰ ਮੈਂ ਸਮਝਾਣ ਗਿਆ ਉਹਨੂੰ ਕੁੱਟਣ ਲੱਗ ਪਿਆ ਕੱਚੇ ਹੋ ਗਿਆ ਮਾਲ ਉਹਨੂੰ ਕੀ ਕਰਨਾ ਗਿੱਲੇ ਮਲ ਕੱਚੇ ਹੋ ਗਿਆ ਉਹਨੇ ਉਹਦੇ ਕੰਮ ਨਹੀਂ ਸੀਗਾ ਉਹਦੇ ਮਾਲ ਢੇਰ ਲਾ ਕੇ ਤੇਰਪਾਲਾ ਲਾ ਕੇ ਢੰਗ ਦਿਆ ਸੀ ਖੁਸ਼ ਹੋ ਗਿਆ ਸਾਰੇ ਧੁੱਪ ਮਰੀ ਅਸੋ ਗਿਆ ਹੁਣ ਆਪਾਂ ਕਮਲ ਦੇ ਮਾਲ ਭੜ ਕੇ ਆਇਆ ਹੁਣ ਚਾਲੀ ਆਨੇ ਵਾਲਾ ਸੀਗਾ ਹੁਣ ਪੜਨਾ ਸੀ ਹੋਰ ਆਪਾਂ 133 ਨੰਬਰ ਦੁਕਾਨ ਤੇ ਜੀ ਤੋ ਕਹਿੰਦਾ ਕੋਤਨ ਲੈ ਪਿਆ ਮੇਰੇ ਗਾਲ ਦਬਦੀਆ ਜੀ ਗਲਾ ਦਬਦੀਆ ਫਿਰ ਉਹ ਕੀ ਆਵੇ ਮੈਂ ਜਾਨ ਚੜਾ ਕੇ ਭਾਗਾ ਵਹਾਂ ਸੇ

ਗੇਟ ਲਗਾ ਲਿਆ ਸੀਸਾ ਲਗਾ ਲਿਆ ਗੇਟ ਲਗਾਏ ਤਾਂ ਇਸ ਸੀਸਾ ਤੋੜ ਦਿਆ ਜੀ ਤੇ ਦਾਣਾ ਮੰਡੀ ਚ ਕੀ ਘਟਨਾ ਕਰਮ ਵਾਪਰੇ ਆ ਦੇਖੋ ਮੇਰਾ ਨਾਮ ਮੁਖਤਿਆਰ ਸਿੰਘ ਆ ਪਿੰਡ ਚੱਲਈ ਵਾਲਾ ਮੱਕੀ ਦੀ ਆ ਜਿਹੜੇ ਦਾਣਾ ਮੰਡੀ ਜਾਇਆ ਕਾਰਨਾਮਾ ਕੀਤਾ ਜ਼ਿੰਮੇਵਾਰਾਂ ਦੇ ਨਾਲ ਲਿਆਕ ਤਿੰਨ ਬੰਦੇ ਦੱਸੋ ਤੇ 40 50 100 ਬਈਆ ਕਹਿੰਦੇ ਪੈ ਗਿਆ ਉਹਨਾਂ ਨੂੰ ਉਹਨਾਂ ਕੀ ਕਿਹਾ ਸਿਰੋ ਕਿਸਾਨਾਂ ਦਾ ਕੀ ਮੁੱਦਾ ਹੁੰਦਾ ਵੀ ਸਾਡੀ ਜਿਹੜੀ ਫਸਲ ਆ ਉਹ ਖਰਾਬ ਨਾ ਹੋਵੇ ਬਾਰਸ਼ ਦਾ ਮੌਸਮ ਆ ਉਹਨਾਂ ਜਾ ਕੇ ਇਹ ਭਈਆਂ ਨੂੰ ਕਿਹਾ ਵੀ ਸਾਡੀ ਜਿਹੜੀ ਮੱਕੀ ਪਈ ਹੈ ਨਾ ਥੱਲੇ ਇਹਨੂੰ ਚੱਕਿਆ ਵਾ ਟਰਾਲੀ ਚ ਲਾ ਦਿਓ ਜਦੋਂ ਦੇਣ ਲੱਗੋ ਹਿਲਾਵਾਂਗੇ ਇੰਨੀ ਗੱਲ ਕਹਿੰਦੇ ਜੇਰ ਉਹਨਾਂ ਦੀ ਪਰਾਂ दारू ਪੀਤੀ ਆ ਡਰਿੰਕ ਕੀਤੀ ਹੋਈ ਕੋਈ ਐਦਾਂ ਚਾਰਜ ਉਹ ਆਣ ਕੇ ਬੰਦੇ ਉਹਨਾਂ ਨੂੰ ਦਿਨਾਂ ਨੂੰ ਪੈ ਗਏ ਉਹ ਬਜ਼ੁਰਗ ਹਾਂਜੀ ਕੀ ਕਹੇ ਤੇ ਹਮਲਾ ਕੀਤਾ ਇਹ ਦੇਖੋ ਜੀ ਮੇਰਾ ਮੈਂ ਤੇ ਮੁੱਦਾ ਇਹ ਹਟਾਉਣਾ ਵੀ ਜਿਹੜਾ ਮਨੀਮ ਆ ਹੋਗੀ ਉਹਦੇ ਨਾਂ ਤੇ ਹੋਇਆ ਇਹ ਕੰਮ ਮਨੀਮ ਦਾ ਕੰਮ ਕੀ ਹੁੰਦਾ ਮਨੀਮ ਦਾ ਕੰਮ ਉਹ ਆਪਦੀ ਜਿਹੜੀ ਜਨਤਾ ਮਗਰ ਖੜੀ ਉਹਨੂੰ ਸਹਾਹਾ ਦਾ ਵੀ ਹਾਂ ਪਾ ਕੰਮ ਕਰਨਾ ਕਿ ਨਹੀਂ ਕਰਨਾ ਨਹੀਂ ਕਰਨਾ ਤੂੰ ਦਾਦਾ ਜ਼ਿੰਮੇਵਾਰ ਹੁੰਦਾ ਨਿਯਾਤੀ ਤੱਕੜ ਗਿਆ ਚੌਧਰੀ ਹੈ ਇਹਦੇ ਇਹਦੇ ਅੰਦਰ ਸਾਰੀ ਲੇਬਰ ਹੈਗੀ ਆ ਇਹ ਉਹ ਨਾ ਕੀਆ ਸਾਡੀ ਮੱਕੀ ਸਫਰਦ ਦੇ ਟਰਾਲੀ ਚ ਲੋਡ ਕਰਨ ਦੇ ਇਹਦਾ ਕਰਕੇ ਇਹਦਾ ਕਰਕੇ ਵੀ ਆਪਾਂ ਨੂੰ ਮੰਜੇ ਤੋਂ ਬਾਅਦ 6 ਟਾਂਕੇ ਬਜ਼ੁਰਗ ਦੇ ਲੱਗੇ 85 ਸਾਲ ਦਾ ਬਜ਼ੁਰਗ ਉਹ ਦੇਖੋ ਕਿਦਾਂ ਰਗਦਾ ਫਾਇਦਾ ਕੋ ਬੋੜ ਹੀ ਹੋ ਰਿਹਾ 14 ਸਾਲ ਦਾ ਬੱਚਾ ਤੇ 14 ਸਾਲ ਦਾ ਬੱਚਾ ਜਿਹੜਾ ਦੇਖੋ ਸਵੇਰਾ ਰੋਟੀ ਉਚਾਮ ਲੈ ਗਿਆ ਤਾਂ ਉਹਦੇ ਸੱਤ ਗਲੀ ਕਰ ਦਿੱਤੀ ਤੇ ਦੂਜਾ ਬੰਦਾ ਜਿਹੜਾ ਮੇਜਰ ਸਿੰਘ ਆ ਉਹ 40 42 ਸਾਲ ਦਾ ਬੰਦਾ ਹੋਆ ਉਹਦੇ ਸੱਤ ਵੀ ਮਾਰਿਆ ਉਹਦੇ ਫੇਰ ਉਹਦਾ ਦਾੜੀ ਪੱਟ ਕੇ ਪਾਰਦੀ ਸਾਟੀ ਤੋਂ ਬਾਹਰ ਲਾ ਦੇਦੇ ਇੱਕ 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 ਨੂਰਾ ਕਿਥੋਂ ਦਾ ਇਹ ਭਈਆਂ ਨੂੰ ਇੰਨੀ ਖੁੱਲ ਮਿਲ ਗਈ ਸਾਡੇ ਪੰਜਾਬ ਚ ਵੀ ਆਪਾਂ ਇੱਥੇ ਆਣ ਕੇ ਇਹ ਜ਼ਿਮੀਦਾਰਾਂ ਨੂੰ ਕੋਟ ਮਾਰ ਕਰਨੀ ਆ ਆਰਤੀ ਇਹ ਨਹੀਂ ਹੋ ਗਿਆ ਇਹ ਆਰਤੀ ਆਰਤੀ ਕਿਥੇ ਆਰਤੀ ਉਹਨੂੰ ਕੋਲ ਬੋਲਦਾ ਸਾਡੀ ਆਰਤੀ ਦੇ ਉੱਪਰ ਕੀਆ ਅੱਜ ਇਹਦੀ ਆਰਤੀ ਦੇ ਉੱਪਰ ਹੈ ਜ਼ਿਮੀਦਾਰ ਦੇ ਕਿ ਇੰਨਾ ਸੱਟਾ ਲੱਗਿਆ ਬੰਦਾ ਮਰ ਜਾ ਫਿਰ ਇਹ ਆਰਤੀ ਨੂੰ ਪਤਾ ਲੱਗਣਾ ਮੇਰੇ ਆ ਕੰਮ ਹੋ ਗਿਆ ਹੋਰ ਮੰਗ ਕੀ ਕਰਨਾ ਚਾਹੁੰਦੇ ਮੰਗ ਮੈਂ ਇਹ ਗੱਲ ਨਹੀਂ ਚਾਹੁੰਦਾ ਕਿ ਇਹਨਾਂ ਨੂੰ ਸਾਥ ਮਿਲੇ ਇਹ ਜਿਨ੍ਹਾਂ ਜਿਨ੍ਹਾਂ ਇਹਨਾਂ ਦੇ ਗਾਰਨਾਮੇ ਸੱਟਾ ਲੱਗਿਆ ਇਹਨਾਂ ਨੂੰ ਸਾਥ ਚਾਹੀਦਾ ਭਈਆਂ ਨੂੰ ਪੂਰੀ ਸਾਥ ਚਾਹੀਦੀ ਨੇ ਤੋ ਬਾਹਰ ਚਾਹੀਦੇ ਮਰ ਜੀ ਇਹ ਤਾਂ ਨੂੰ ਚਾਹੀਦਾ ਕਾਟਦੀ ਉਹਨੀਆਂ ਦੁਕਾਨ ਦੇ ਜਿਹੜੇ ਸ਼ੀਸ਼ੇ ਤੋੜੇ ਗਏ ਉਹ ਦੋਸ਼ ਹੈ ਕਿ ਕਿਸਾਨਾਂ ਨੇ ਸ਼ੀਸ਼ੇ ਤੋੜੇ ਉਹ ਕੀ ਮਾਮਲਾ ਵਾ ਦੇਖੋ ਭਾਜੀ ਇਹ ਵੀ ਮੈਂ ਦੱਸ ਦਿੰਦਾ ਹੁਣ ਇਹ ਦੱਸੋ ਤਿੰਨ ਬੰਦੇ ਆ ਜਿਹੜੇ ਜੀਵੀਦਾਰ ਉਹ ਆਪਦੀ 100 ਬੰਦੇ ਤੋਂ ਜਾਨ ਵੇਚਣਗੇ ਕਿ ਇਹਦੇ ਸ਼ੀਸ਼ੇ ਤੋੜਨਗੇ ਉਹ ਤਾਂ ਇਹਨਾਂ ਦੇ ਆਪਦੇ ਭਈਏ ਜਿਹੜੇ ਇਧਰੋਂ ਰੋੜਾ ਚਲਾ ਰਹੇ ਆ ਇਹਨਾਂ ਨੇ ਆਪਦਾ ਬਜਾ ਗਿਆ ਤਾਂ ਆਪਦੀ ਦੁਕਾਨ ਦੇ ਸ਼ੀਸ਼ੇ ਤੇ ਵੱਜਨਦੇ ਆ ਫੇ ਉਹ ਕਹਿੰਦੇ ਇਹਨਾਂ ਤੋੜਿਆ ਇਹਨਾਂ ਬਜਾ ਰ ਇੱਕ ਦਾ ਗੁੱਟ ਟੁੱਟ ਗਈਓ ਮੇਜਰ ਸਿੰਘ ਦਾ ਦੂਜਾ ਬਜ਼ੁਰਗ ਦੇਖੋ ਤੁਸੀਂ ਆ ਵੀ ਦੇਖ ਲੋ ਕੈਮਰੇ ਸਾਡੀ ਵੀਡੀਓ ਆਈ ਹੋਣੀ ਆ ਵੀ ਕਿਦਾਂ ਉਹ ਬਜ਼ੁਰਗ ਦੇ ਉਹ ਰੋੜੇ ਮਾਰ ਲੂਗਾ ਕਾ ਆਪਣੀ ਜਾਨ ਵਜ ਜਾਊਗਾ ਜਿਹੜਾ ਬੰਦਾ ਨਿਹੱਕ ਬਿਆ ਮੰਜੇ ਦੇ ਇਸ ਟਾਈਮ ਹਾਂ ਤਾਂ ਸੀਸੀਟੀਵੀ ਕੈਮਰੇ ਵੀ ਹੈਗੇ ਖੰਗਾਲ ਨੇ ਮੈਂ ਕਹੇ ਜੇ ਅਸੀਂ ਮੈਂ ਹੁਣ ਇਹ ਵੀ ਕਹਿ ਰਿਹਾ ਮੈਂ ਵੀ ਕਿਸਾਨ ਆ ਮੈਂ ਕਹਿ ਰਿਹਾ ਕਿ ਜੇ ਸੀਸੀਟੀਵੀ ਕੈਮਰੇ ਸਾਡੇ ਬੰਦਿਆਂ ਦੇ ਰੋੜੇ ਵੱਜ ਜਵੇ ਨਾ ਸੀਜੇ ਤੋੜਿਆ ਤੇ ਅਸੀਂ ਸਵੇਰੇ ਪਵਾ ਕੇ ਦਊਗਾ ਪਹਿਲਾਂ ਨਰ ਦੇ ਆਪ ਪਵਾ ਕੇ ਦਊਗਾ ਜੇ ਇੰਨੀ ਕੋਈ ਗੱਲ ਮਾਰ ਤਾਂ ਫੇਰ ਜੇ ਭਈਆਂ ਤੇ ਫੇਰ ਭਈਆਂ ਦਾ ਜਾ ਜਾ ਨੀਮ ਹੋਊਗਾ ਅਕਦਾਰ ਤੇ ਜਾਓ ਭਈਏ ਖੁਦਾ ਬੋਣ ਦੀ अच्छा दा मेरा मेजर ਸਿੰਘ ਨਾ ਇਹ ਪਿੰਡ ਚ ਲਈ ਆਲਾ ਮੈਂ ਸ਼ਾਮੀ ਗਿਆ ਹੀ ਉੱਤੇ ਆੜਤ ਤੇ ਕੱਦ ਕਰਕੇ ਬਾੜ ਸਾਹਬ ਦੇ ਤੇ ਉੱਤੇ ਨਾ ਮੱਕੀ ਫੋਲੀ ਪਈ ਇੱਕ ਪਰਸੋਂ ਦੀ ਕੱਲ ਤੋਂ ਪਣੀ ਲੱਗੀ ਤੇ ਅੱਜ ਉਹਨਾਂ ਸੁੱਕਲ ਵੀ ਫੋਲੀ ਥੋੜੀ ਜੀ ਤੇ ਅੱਜ ਵੀ ਫੋਲੀ ਆ ਤੇ ਅੱਜ ਵੀ ਸੁੱਕੀ ਨਹੀਂ ਮੈਂ ਦੁਪਹਿਰੇ ਵੀ ਉਹਨਾਂ ਕੋ ਗਿਆ ਮੈਂ ਕਿਹਾ ਇਹਨੂੰ ਵਿੱਚ ਦੀ ਬਿਲ ਕੇ ਮਾਰੋ ਇਹ ਸੁੱਕ ਜੂਗੀ ਤੇ ਉਹ ਮੇਰੇ ਆਕੇ ਉਹਨਾਂ ਦੀ ਲੱਗੇ ਮੁੜ ਕੇ ਫੇਰ ਜਾ ਕੇ ਬੈਂਚ ਤੇ ਸੌਂਗੇ ਹੁਣ ਮੈਂ ਕੱਦ ਕਰਕੇ ਆਇਆ ਤਾਂ ਫੇ ਉਹ ਜਾ ਕੇ ਬੈਂਚ ਦੇ ਉੱਤੇ ਮੈਂ ਕਿਹਾ ਜੇ ਤੁਸੀਂ ਮੱਕੀ ਨਹੀਂ ਫੋਲਣੀ ਟਰਾਲੀ ਬਾਹਰ ਖੜੀ ਆ ਤੁਸੀਂ ਇਹ ਚ ਲੱਦ ਦੋ ਸੇਤ ਦਾ ਮੀਂਹ ਆ ਤੇ ਅਸੀਂ ਇਹਨੂੰ ਘਰੇ ਲੈ ਜਾਈਏ ਜਦੋਂ ਮੀਂਹ ਦਾ ਹਟ ਜਾਊਗਾ ਤਾਂ ਅਸੀਂ ਬਾਹਰ ਚ ਲੈ ਆਵਾਂਗੇ ਇੱਥੇ ਮੰਡੀ ਉਹ ਜੀ ਇੰਨੀ ਗੱਲ ਕਹੀ ਉਹਨਾਂ ਨੂੰ ਤੇ ਉਹ ਜਿੰਦੇ ਅੰਦਰ ਭਈਏ ਬੈਠੇ ਉਹਨਾਂ ਨੇ ਇਦਾਂ ਮੈਂ ਬਾਹਰ ਤੋਂ ਪੜਿਆ ਵੀ ਆਹ ਮੱਕੀ ਲੱਦ ਦੋ ਉਹ ਜਿੰਨੇ ਬਾਹਰ ਭਈਏ 100 ਭਈਆ ਹੋਣਾ ਉਹਨਾਂ ਕੇਂਦੇ ਬੇਲ ਚ ਆ ਕੇਦੇ ਹੱਥ ਚ ਰੋੜਾ ਆ ਸਾਡੇ ਉਹਨਾਂ ਛੱਡਦਾ ਬਾਪੂ ਦੇ ਵੀ ਡਾਂਗ ਮਾਰੀ ਮੇਰੇ ਗੁੱਟ ਤੇ ਵੀ ਮਾਰੀ ਤੇ ਮੁੰਡੇ ਦਾ ਸਿਰ ਵੀ ਪੜਿਆ ਇੱਥੋਂ ਨਿਕਲੇ ਤੇ ਮੁੜ ਕੇ ਪਾਰਲੀ ਦੁਕਾਨ ਤੇ ਚਲੇ ਗਏ ਜਿਹੜੇ ਬਾਹਰ ਹੀ ਗਏ ਸੋਬਈਆ ਉਹਨਾਂ ਰੋੜੇ ਸ਼ੁਰੂ ਕਰਤੇ ਤੇ ਉਹਨਾਂ ਦੇ ਸ਼ੀਸ਼ਿਆਂ 'ਚ ਰੋੜੇ ਵੱਜੇ ਪਰੋਤ ਕਹਿੰਦੇ ਸ਼ੀਸ਼ੇ ਨੇ ਰੋੜੇ ਤੁਹਾਨੂੰ ਮਾਰੇ ਅਸੀਂ ਕਿੱਥੋਂ ਮਾਰ ਲਾਂਗੇ ਮੇਰੇ ਨਾਲ ਤਾਂ ਜਵਾਕ ਹੀ ਨਿਕੇ ਨੇ ਕਿ ਮੇਰਾ ਤਾਂ ਗੁੱਟ ਪਹਿਲਾਂ ਹੀ ਤੋੜਤਾ ਹੀ ਬਾੜਤਾਬ ਦੀ ਦੁਕਾਨ ਤੇ ਸੇਰ ਬਾਪੂ ਦਾ ਪਾੜਤਾ ਹੀ ਰੋੜੇ ਕੀ ਮਾਰਨੇ ਤੁਸੀਂ ਦੱਸੋ ਮੈਂ ਮਾਰ ਸਕਦਾ ਹਾਂ ਨਾ ਕਿੰਨੇ ਜਖਮੀ ਹੋਏ ਤੁਹਾਡੇ ਜਖਮੀ ਆਂ ਤਿੰਨ ਜਣੇ ਹੋਈ ਜੀ ਕੀ ਕੀ ਨਾਮ ਹਨ ਉਹ ਇੱਕ ਮਨਕੀਰ ਤੇ ਇੱਕ ਕੀ ਕੀ ਨਾਮ ਆ ਇੱਕ ਮਾਨਕੀਰਤਾ 14 ਸਾਲ ਦਾ ਤੇ ਬਾਪੂ ਮੇਰਾ ਮਿੰਦਰ ਸਿੰਘ ਉਹ ਹੈਗਾ 85 ਸਾਲ ਦਾ ਆਪ ਵੀ ਲੱਗਿਆ ਉਹਦਾ ਸਿਰ 파ੜਦਾ ਜੀ ਉਹਦੇ ਟਾਂਕੇ ਲੱਗੇ ਸਿਰ 'ਚ ਉਹ ਕਿ ਨਹੀਂ ਪੜਿਆ ਉਹਨਾਂ ਭਈਆਂ ਨੇ ਹੁਣ ਕੀ ਮੰਗ ਹੀ ਕਰਨਾ ਚਾਹੁੰਦੇ ਮੰਗ ਕਰਦੇ ਵੀ ਇਹ ਭਈਏ ਆੜਤਾਂ ਤੇ ਬੈਠੇ ਤੇ ਆੜਤਾਂ ਦੇ ਜਿਹੜੇ ਮਨੀਮ ਆ ਉਹ ਸਾਡੇ ਇਸ ਗੱਲ ਪਈਦੇ ਆ ਜਿਹੜੇ ਸਾਡੇ ਉੱਥੇ ਘੁਗੀ ਸਾਹਿਬ ਆ ਉੱਥੇ ਉਹਨਾਂ ਦਾ ਪੱਲੇਦਾਰ ਉਹ ਸਾਨੂੰ ਮੈਂ ਕਿਹਾ ਵੀ ਇਹਨਾਂ ਨੂੰ ਸਮਝਾ ਕੋਈ ਕਹਿੰਦਾ ਨਹੀਂ ਇਹ ਮੇਰੇ ਹੀ ਆ ਤੇ ਉਹਨੇ ਆਪ ਦੀ ਕਦੂਤੀ ਚ ਸਾਨੂੰ ਘਟਾਇਆ ਉੱਤੇ ਮੇਰੀ ਦਾੜੀ ਪੱਟੀ ਤੋਂ ਆ ਦੇਖੋ ਬਣੈਨ ਮੇਰੀ ਆਂ ਟੀੜੀ ਹੇਲ ਨਹੀਂ ਪਾਟੀ ਮੇਰੇ ਡੰਡੇ ਬਹੁ ਮਾਰੇ ਪਿੱਛੇ